ਅਸੀਂ ਦਰਬਾਰ ਮਈਆ ਭਗਵਾਨ ਸੱਤੇ ਰਹਿਮਤ ਹੈ ਕਿ ਉਹ ਦਰਬਾਰ ਹੈ, ਰੂਹਾਨੀ ਤਾਕਤ ਹੈ ਇਹ ਦਰਬਾਰ ਦੇ ਵਿੱਚ, ਤੇ ਸ਼ਰਧਾਲੂ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਸੰਗਤਾਂ ਜਿਹੜੀਆਂ ਇਸ ਦਰਬਾਰ ਨੂੰ ਆਉਂਦੀਆਂ। ਕਹਿਣਾ ਮੈਂ ਇਹ ਚਾਹੁੰਦਾ ਕਿ ਜਲੰਧਰ ਪ੍ਰਸ਼ਾਸਨ ਨੂੰ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਦਰਬਾਰ ਜਿਹੜਾ ਸਿਸਟਮ ਦਾ ਘਰ ਹੁੰਦਾ ਹੈ ਤੇ ਉਹ ਦਰਬਾਰ ਦੇ ਮੇਨ ਗੇਟ ਦੇ ਮੂਹਰੇ ਨਾਲ ਜਿਹੜਾ ਕਿਸੇ ਉਹ ਪਿੰਡ ਦਾ ਗੰਦਾ ਪਾਣੀ ਆ ਰਿਹਾ। ਜਦੋਂ ਗੰਦਾ ਪਾਣੀ ਉਹ ਟਾਇਰਾਂ ਨੂੰ ਲੱਗਦਾ ਜਾਂ ਪੈਰਾਂ ਨੂੰ ਲੱਗਦਾ, ਚਲੋ ਪੈਰ ਵੀ ਬੰਦਾ ਧੋ ਲੈਂਦਾ, ਕੋਈ ਗੱਲ ਨਹੀਂ, ਪਰ ਉੱਥੇ ਉਹ ਪਾਣੀ ਦੇ ਨਾਲ ਕਈ ਹਾਦਸੇ ਵੀ ਹੋਏ ਆ ਤੇ ਉੱਦਾਂ ਹੀ ਮੱਛਰ ਇੰਨਾ ਬੇਅੰਤ ਆ ਕੇ ਗੱਡੀ ਚਲਾਉਣੀ ਵੀ ਔਖੀ ਹੋ ਜਾਂਦੀ, ਲੰਘਣਾ ਔਖਾ ਹੋ ਜਾਂਦਾ ਤੇ ਉਸ ਗੰਦੇ ਪਾਣੀ ਦੇ ਪੈਣ ਨਾਲ ਬਹੁਤ ਰੁਕਾਵਟਾਂ ਆ ਰਹੀਆਂ। ਉਹ ਦਰਬਾਰ ਦੇ ਮੇਨ ਗੇਟ ਦੇ ਮੂਹਰੇ ਇਹ ਪ- ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਮੇਨ ਗੇਟ ਦੇ ਮੂਹਰੇ ਇਹ ਪਾਣੀ ਚੱਲ ਰਿਹਾ, ਗੰਦਾ ਪਾਣੀ, ਤੇ ਉਹ ਠੀਕ ਨਹੀਂ ਲੱਗਦਾ, ਕਿਉਂਕਿ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹ ਤਿੰਨ ਚਾਰ ਸਾਲ ਹੋ ਗਏ ਇਹਦਾ ਕੋਈ ਹੱਲ ਨਹੀਂ ਹੋਇਆ। ਤੇ ਮੈਂ ਬੇਨਤੀ ਕਰਦਾ ਕਿ ਇੱਕ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਜਿਹਦਾ ਮੁੱਖ ਦਫ਼ਤਰ ਮਈਆ ਭਗਵਾਨ ਦੇ ਦਰਬਾਰ ਤੇ ਹੈ, ਤੇ ਹਰ ਮਹੀਨੇ ਬਾਅਦ ਜੋ ਮੀਟਿੰਗ ਹੁੰਦੀ ਹੈ, ਸਾਰੇ ਫਕੀਰ ਦਰਬਾਰਾਂ ਤੋਂ ਪਹੁੰਚਦੇ ਆ ਤੇ ਉਹ ਵੀ ਆ ਕੇ ਦੇਖਦੇ ਆ ਵੀ ਗੰਦਾ ਪਾਣੀ ਇੰਨੇ ਸਾਲਾਂ ਤੋਂ ਇਹ ਠੀਕ ਨਹੀਂ ਹੋਇਆ। ਤੇ ਅੱਜ ਸਾਨੂੰ ਇਹ ਹਾਰ ਕੇ ਕਹਿਣਾ ਪਿਆ, ਇੱਕ ਬੇਨਤੀ ਕਰਨੀ ਪਈ। ਸਾਡੀ ਮੀਟਿੰਗ ਸੀ ਮਈਆ ਭਗਵਾਨ ਦੇ ਦਰਬਾਰ ਤੇ, ਤੇ ਚੇਅਰਮੈਨ ਸਾਹਿਬ ਬਾਬਾ ਮਨਜੀਤ ਸਾਹਿਬ ਜੀ ਜੀ ਔਰ ਸਾਡੇ ਪ੍ਰਧਾਨ ਸਾਹਿਬ ਕੱਪਲ ਸ਼ਾਹ ਜੀ ਜੋ ਵਿਦੇਸ਼ 'ਚ ਗਏ ਆ, ਔਰ ਸਾਡੇ ਸ਼ੰਭੂ ਬਾਬਾ ਜੀ ਵਾਈਸ ਚੇਅਰਮੈਨ ਜੀ, ਔਰ ਜਿੰਨੇ ਵੀ ਸਾਡੇ ਅਹੁਦੇਦਾਰ ਫਕੀਰ ਆ ਸਾਰੇ ਪਹੁੰਚੇ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਵੀ। ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਕਿੱਦਾਂ ਵੀ ਕਿੱਦਾਂ ਹੋ ਸਕਦਾ ਇਹ ਪਾਣੀ ਦਾ ਮਸਲਾ ਜਿਹੜਾ ਉਹ ਹੱਲ ਕਰੋ, ਕਿਉਂਕਿ ਤਿੰਨ ਚਾਰ ਸਾਲ ਹੋ ਗਏ, ਪਹਿਲਾਂ ਵੀ ਮੰਗਾਂ ਬਹੁਤ ਰੱਖੀਆਂ ਪਰ ਹੱਲ ਨਹੀਂ ਹੋਇਆ। ਪਰ ਹੁਣ ਮੈਂ ਇੱਕ ਬੇਨਤੀ ਕਰਦਾ, ਕਿਉਂਕਿ ਫਕੀਰ ਜਿਹੜੇ ਬੇਨਤੀ ਕਰ ਸਕਦੇ ਆ ਵੀ ਫਕੀਰਾਂ ਨੇ ਆਉਣਾ ਇਸ ਦਰਬਾਰ ਤੇ, ਫਿਰ ਤੁਸੀਂ ਇਸ ਮਸਲੇ ਦਾ ਜ਼ਰੂਰ ਹੱਲ ਕਰੋ, ਨਹੀਂ ਤਾਂ ਕੋਈ ਅਗਲਾ ਕਦਮ ਫਿਰ ਜਿਹੜਾ ਸਾਨੂੰ ਪੱਟਣਾ ਪਵੇ ਫਕੀਰਾਂ ਦਾ। ਤਾਂ ਇਹ ਸਾਥ ਆ ਤੇ ਸਾਰੇ ਸਾਥ ਦੇ ਨਾਲ ਇਹੀ ਅਸੀਂ ਪ੍ਰਸ਼ਾਸਨ ਅੱਗੇ ਫੇਰ ਵੀ ਖੜ ਕੇ ਬੇਨਤੀ ਕਰਾਂਗੇ ਸਾਰੇ ਇਕੱਠੇ ਹੋ ਕੇ। ਪਰ ਹੁਣ ਅਸੀਂ ਇਹ ਮੀਟਿੰਗ ਤੋਂ ਇੱਕ ਬੇਨਤੀ ਕਰਦੇ ਹਾਂ ਕਿ ਮਾਂ ਮਈਆ ਦੇ ਦਰਬਾਰ ਮੂਹਰੇ ਇਹ ਗੰਦਾ ਪਾਣੀ ਨਹੀਂ ਚੱਲਣਾ ਚਾਹੀਦਾ।
ਹਾਂਜੀ ਬਾਬਾ।
ਮੈਂ ਸਭ ਤੋਂ ਪਹਿਲਾਂ ਮਾਂ ਮਈਆ ਫਿਲੌਰ ਸਰਕਾਰ ਦੇ ਦਰਬਾਰ ਤੇ ਸਾਡੀ ਮਹੀਨਾ ਭਰ ਦੀ ਮੀਟਿੰਗ ਦੇ ਵਿੱਚ ਆਏ ਫਕੀਰ ਸਭਾ, ਔਰ ਇੱਥੇ ਦਾ ਜਿਹੜਾ ਕਿ ਵਾਰ-ਵਾਰ ਅਸੀਂ ਆ ਕੇ ਦੇਖਦੇ ਹਾਂ ਕਿ ਪਾਣੀ ਦੀ ਮੁਸ਼ਕਲ ਜਿਹੜੀ ਆ ਕਿ ਮਾਂ ਮਈਆ ਦੇ ਮੇਨ ਗੇਟ ਦੇ ਸਾਹਮਣੇ, ਔਰ ਉੱਥੇ ਦੀ ਮੁਸ਼ਕਲ ਨੂੰ ਵਾਰ-ਵਾਰ ਇਹਨਾਂ ਨੂੰ ਕਿਹਾ ਜਾ ਰਿਹਾ, ਪ੍ਰਸ਼ਾਸਨ ਪ੍ਰਸ਼ਾਸਨ ਕੋਈ ਵੀ ਇਹਦੀ ਗੱਲ ਗੌਲੀ ਨਹੀਂ ਕਰੀ ਜਾਂਦਾ ਵੀ ਇਹਦੇ ਉੱਤੇ ਉਹਨਾਂ ਨੂੰ ਸੁਚੇਤ ਕ- ਕਦਮ ਲੈਣਾ ਚਾਹੀਦਾ ਆ ਕਿ ਇਹਦੇ ਉੱਤੇ ਸਾਨੂੰ ਤਵੱਜੋ ਦੇਣੀ ਚਾਹੀਦੀ ਆ, ਕਿਉਂਕਿ ਨਹੀਂ ਤਾਂ ਸਾਨੂੰ ਬਾਈ ਤਰੀਕ ਨੂੰ ਅਸੀਂ ਧਰਨਾ ਲਾਉਣਾ ਆ, ਕਿਉਂਕਿ ਉੱਥੇ ਦਾ ਜਿਹੜਾ ਇਸ ਟਾਈਮ ਬਿਮਾਰੀਆਂ ਫੈਲਣ ਦਾ ਬਹੁਤ ਡਰ ਆ।
ਕਿੱਥੇ ਲਾ ਰਹੇ ਹੋ ਧਰਨਾ ਬਾਬਾ ਜੀ?
ਧਰਨਾ ਅਸੀਂ ਲਾ ਰਹੇ ਆ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਮੂਹਰੇ ਲਾਵਾਂਗੇ ਫਿਲੌਰ ਦੇ ਵਿੱਚ, ਕਿਉਂਕਿ ਸਾਡੇ ਨਾਲ ਹੋਰ ਵੀ ਜਥੇਬੰਦੀਆਂ ਆ ਜਿਹੜੀਆਂ ਆ ਕੇ ਨਾਲ ਇਸ ਕੰਮ 'ਚ ਖੜੀਆਂ ਆ। ਇਹ ਕਿਸੇ ਪਿੰਡ ਦਾ ਕੋਈ ਪਾਣੀ ਆ ਰਿਹਾ ਆ, ਅੱਜ ਤੋਂ ਨਹੀਂ, ਚਾਰ ਸਾਲਾਂ ਤੋਂ ਆ ਰਿਹਾ ਆ, ਇਹਦਾ ਹੱਲੇ ਕੋਈ ਵੀ ਹੱਲ ਨਹੀਂ ਕੀਤਾ ਗਿਆ ਕਿ ਸੰਗਤ ਇੱਥੇ ਆ ਰਹੀ ਆ, ਸੰਗਤ ਦੇ ਵਿੱਚ ਇਹ ਗੰਦਗੀ ਦਾ ਪਾਣੀ ਨਹੀਂ ਪੈਣਾ ਚਾਹੀਦਾ। ਪਵਿੱਤਰਤਾ ਦੀ ਗੱਲ ਹੈ, ਪਵਿੱਤਰਤਾ ਦਾ ਦਰਬਾਰ ਆ ਸਾਡਾ ਇਹ, ਔਰ ਇਸ ਦਰਬਾਰ ਤੋਂ ਲੱਖਾਂ ਹੀ ਸ਼ਰਧਾਲੂ ਆ ਰਹੇ ਆ, ਆਸਮੰਦ ਮੁਰਾਦਮੰਦ ਲੋਕ ਆ, ਔਰ ਉਹਨਾਂ ਦੀ ਆਸ ਨੂੰ ਪੂਰਾ ਕੀਤਾ ਜਾਵੇ। ਅਸੀਂ ਇਹੀ ਪ੍ਰਸ਼ਾਸਨ ਦੇ ਕੋਲੋਂ ਅ- ਅਰਜ਼ ਕਰਦੇ ਆ ਕਿ ਸਾਡੇ ਸੰਸਥਾ ਦੇ ਵਿੱਚ ਇਹੋ ਜਿਹੇ ਜਿਹੜੇ ਕਰਮ ਆ, ਅਸੀਂ ਇਹਦੇ ਵਿੱਚ ਅੱਜ ਤਵੱਜੋ ਦਿੰਦੇ ਆ ਵੀ ਸਾਨੂੰ ਅਸੀਂ ਕਿਹਾ ਵੀ ਪਹਿਲੀ ਵਾਰ ਵੀ ਇਹਨਾਂ ਸਾਡੇ ਪ੍ਰਧਾਨ ਜੀ ਹੁਣੀ ਵੀ ਔਰ ਸਾਡੇ ਇਹਨਾਂ ਦਾ ਚੇਅਰਮੈਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਵੀ ਉਹਦਾ ਮੁਸ਼ਕਲ ਸਾਡਾ ਹੱਲ ਨਹੀਂ ਹੋਇਆ ਕੋਈ, ਕਿਉਂਕਿ ਹੁਣ ਸਾਨੂੰ ਉਹਦੇ ਲਈ ਇਹਦੇ ਵਿੱਚੋਂ ਹੱਲ ਕਰਨਾ ਪੈਣਾ, ਕਿਉਂਕਿ ਇਹ ਗੱਲ ਗੰਦੀ ਚੀਜ਼ ਆ, ਚੰਗੀ ਚੀਜ਼ ਨਹੀਂ ਹੈਗੀ। ਚੰਗੀ ਚੀਜ਼ ਤਾਂ ਸਭ ਨੂੰ ਸੋਹਣੀ ਲੱਗਦੀ ਆ, ਗੰਦੀ ਚੀਜ਼ ਕਿਸੇ ਨੂੰ ਸੋਹਣੀ ਨਹੀਂ ਲੱਗਦੀ। ਇਸ ਕਰਕੇ ਅਸੀਂ ਸਾਰੀ ਸੰਸਥਾ ਨੇ, ਸਾਰੀਆਂ ਜਿੰਨੇ ਵੀ ਅੱਜ ਜਥੇਬੰਦੀਆਂ ਨਾਲ ਗੱਲ ਕਰਾਂਗੇ ਕਿ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਹੱਲ ਹੋ ਜਾਏ ਤੇ ਅਸੀਂ ਬਹੁਤ ਸੰਸਥਾ ਧੰਨਵਾਦ ਹੋਵਾਂਗੇ ਸਰਕਾਰ ਦਾ ਕਿ ਉਹ ਮਾਨ ਸਰਕਾਰ ਚੱਲ ਰਹੀ ਆ, ਮਾਨ ਸਾਰਿਆਂ ਦੀਆਂ ਮੁਸ਼ਕਲਾਂ ਹੱਲ ਕਰਦਾ ਆ ਔਰ ਮਾਨ ਤੱਕ ਇਹ ਸਾਡੀ ਗੱਲ ਪਹੁੰਚੇ।
ਜੇ ਤੁਹਾਡਾ ਬਾਈ ਤੱਕ ਹੱਲ ਨਹੀਂ ਕੀਤਾ ਤਾਂ ਤੁਸੀਂ ਧਰਨਾ, ਤੁਹਾਡਾ ਪ੍ਰਦਰਸ਼ਨ ਰ- ਹੋਵੇਗਾ ਕਿ ਨਹੀਂ?
ਹਾਂਜੀ ਹਾਂ, ਅਸੀਂ ਪੂਰਾ ਧਰਨਾ ਲਾਵਾਂਗੇ ਬਾਈ ਤਰੀਕ ਨੂੰ, ਕੋਰਟ ਤੱਕ ਜਾਵਾਂਗੇ ਅਸੀਂ ਜੀ ਇਸ ਨੂੰ ਲੈ ਕੇ, ਹੈ ਕਿ ਨਹੀਂ? ਤੇ ਸਾਡਾ ਇਹ ਹੱਲ ਹੋਣਾ ਚਾਹੀਦਾ। ਉਹਨਾਂ ਨਾਲ ਸਾਡੀ ਇਹ ਜਿਹੜੀ ਆ ਤੁਹਾਡੇ ਜਿਹੜੀ ਜਿਹੜੀ ਬੈਠ ਕਰ ਰਹੇ ਆ, ਇਹਦੇ ਉੱਥੇ ਸਾਡਾ ਹੱਲ ਹੋਊਗਾ, ਉਹ ਸਾਡੀ ਗੱਲ ਨੂੰ ਸੁਣਨਗੇ। ਸਾਨੂੰ ਬੜਾ ਯਕੀਨ ਔਰ ਮਾਣ ਆ ਔਰ ਪੰਜਾਬ ਸਰਕਾਰ ਇਸ ਟਾਈਮ ਇਸ ਗੱਲ ਦੀ ਤਵੱਜੋ ਦੇਊਗੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।